ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਪੰਜਾਬ ਸਮੇਤ ਬਾਕੀ ਹਿਮਾਚਲ, ਉੱਤਰਾਖੰਡ ਤੇ ਜੰਮੂ ਕਸ਼ਮੀਰ 'ਚ ਹੜ੍ਹਾਂ ਦੀ ਸਥਿਤੀ ਬਹੁਤ ਮਾੜੀ ਬਣੀ ਹੋਈ ਹੈ, ਕਿਉਂਕਿ ਸਾਡੇ ਪੰਜਾਬ ਨਾਲ ਸਾਡਾ ਨੇੜੇ ਦਾ ਵਾਹ ਹੈ, ਇਸ ਕਰਕੇ ਪੰਜਾਬ ਦੀ ਸਥਿਤੀ ਹੋਰ ਵੀ ਗੰਭੀਰ ਹੈ, ਕਿਉਂਕਿ ਉੱਪਰੋਂ ਆਇਆ ਪਾਣੀ ਹੋਰ ਇਸ ਨੂੰ ਮਾਰ ਕਰ ਰਿਹਾ ਹੈ। ਤੇ ਦੂਜਾ, ਮੀਂਹ ਵੀ ਲਗਾਤਾਰ ਪੈ ਰਿਹਾ ਹੈ। ਕੱਲ੍ਹ ਵੀ ਰਾਤ ਨੂੰ ਸਾਰੀ ਰਾਤ ਮੀਂਹ ਪੈਂਦਾ ਰਿਹਾ, ਅੱਜ ਵਾਲੀ ਰਾਤ ਵੀ ਮੀਂਹ ਪੈਂਦਾ ਰਿਹਾ, ਹੁਣ ਵੀ ਸਵੇਰੇ ਮੀਂਹ ਪੈ ਰਿਹਾ ਹੈ ਤੇ ਪਤਾ ਨਹੀਂ ਅਜੇ ਕੀ ਹੈ। ਤੇ ਨਾਲ ਜਿਹੜਾ ਭਾਰਤ ਦਾ ਸਰਕਾਰੀ ਮੌਸਮ ਵਿਭਾਗ ਹੈ, ਉਸ ਨੇ ਵੀ ਇਹ ਪੇਸ਼ੀਨਗੋਈ ਕੀਤੀ ਹੈ, ਭਵਿੱਖਬਾਣੀ ਕੀਤੀ ਹੈ ਕਿ ਸਤੰਬਰ ਦੇ ਵਿੱਚ ਜਿਹੜੇ ਆਮ ਮੀਂਹ ਪੈਂਦੇ ਆ, ਉਹਦੇ ਨਾਲੋਂ ਵੱਧ ਮੀਂਹ ਪੈਣ ਦੀਆਂ ਸੰਭਾਵਨਾਵਾਂ ਨੇ, ਢਿੱਗਾਂ ਡਿੱਗਣ ਦੀਆਂ, ਬੱਦਲ ਫਟਣ ਦੀਆਂ ਤੇ ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਜਿਹੜੀਆਂ ਨੇ ਉਹ ਅਜੇ ਬਰਕਰਾਰ ਨੇ ਸਤੰਬਰ ਦੇ ਮਹੀਨੇ ਦੇ ਵਿੱਚ। ਤੇ ਉਮੀਦ ਕਰੀਏ ਕਿ ਜਿਹੜਾ ਸਾਡੇ ਦੇਸ਼ ਦੀ ਸਰਕਾਰ ਹੈ, ਉਹ ਜਿਹੜੇ ਦੂਜੇ ਗੈਰ ਵਿਗਿਆਨਕ ਚੀਜ਼ਾਂ ਪੜ੍ਹਾਉਂਦੀ ਹੈ, ਉਹਦੀ ਬਜਾਏ ਉਹ ਵਿਗਿਆਨ 'ਤੇ ਟੇਕ ਰੱਖੇ, ਇਹਦੇ ਵਿੱਚ ਜਿਹੜੀਆਂ ਮੌਸਮੀ ਤਬਦੀਲੀਆਂ ਆ ਰਹੀਆਂ ਨੇ ਉਹਨਾਂ ਦੇ ਕਾਰਨਾਂ ਨੂੰ ਲੱਭੇ ਤੇ ਜਿਹੜਾ ਅਸੀਂ ਪਹਾੜਾਂ ਨੂੰ ਖੋਦ-ਖੋਦ ਕੇ ਉੱਥੇ ਅਖੌਤੀ ਜਿਹੜੇ ਧਾਰਮਿਕ ਗੱਲਾਂ ਦੇ ਲਈ ਉਹਨਾਂ ਦਾ ਸਤਿਆਨਾਸ਼ ਕਰ ਰਹੇ ਹਾਂ, ਉਹਦੇ 'ਤੇ ਦੁਬਾਰਾ ਗੌਰ ਕਰੇ ਤੇ ਇਸ ਤਰ੍ਹਾਂ ਨਾਲ ਲੋਕਾਂ ਨੂੰ ਲੰਬੇ ਸਮੇਂ ਦੀ ਨੀਤੀ ਬਣਾਵੇ। ਦੂਜੇ ਪਾਸੇ ਭਾਰਤ ਸਰਕਾਰ ਨੇ ਕੋਈ ਤੁਰੰਤ ਰਾਹਤ ਦੇਣ ਦੀ ਬਜਾਏ ਇਹਨਾਂ ਚਾਰੇ ਸੂਬਿਆਂ ਲਈ, ਪੰਜਾਬ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਜੰਮੂ ਕਸ਼ਮੀਰ ਨੂੰ ਤਾਂ UT ਬਣਾਤਾ ਉਹਨਾਂ ਨੇ, ਚਲੋ ਅਸੀਂ ਤਾਂ ਸੂਬਾ ਹੀ ਕਹਿੰਦੇ ਹਾਂ, ਉੱਤਰਾਖੰਡ, ਇਹਨਾਂ ਦੇ ਲਈ ਜਿਹੜੀਆਂ ਗ੍ਰਹਿ ਮੰਤਰਾਲਿਆਂ ਨੇ ਅੱਜ ਅੱਡ ਅੱਡ ਚਾਰ ਟੀਮਾਂ ਬਣਾਉਣ ਦਾ ਫੈਸਲਾ ਕੀਤਾ ਹੈ, ਜਿਹੜੀਆਂ ਟੀਮਾਂ ਇੱਥੇ ਆ ਕੇ ਦੌਰਾ ਕਰਨਗੀਆਂ ਤੇ ਇਸ ਗੱਲ ਦਾ ਅੰਦਾਜ਼ਾ ਲਾਉਣਗੀਆਂ ਕਿ ਕਿੰਨਾ ਕੁ ਨੁਕਸਾਨ ਹੋਇਆ ਹੈ। ਇਹ ਗੱਲ ਕਰਨ ਵਾਲੀ ਹੈ, ਪਰ ਪਹਿਲੀ ਗੱਲ ਕਰਨ ਵਾਲੀ ਇਹ ਨਹੀਂ ਹੈ। ਪਹਿਲੀ ਗੱਲ ਕਰਨ ਵਾਲੀ ਇਹ ਹੈ ਕਿ ਵੀ ਤੁਰੰਤ ਜਿਹੜੇ ਲੋਕ ਫਸੇ ਹੋਏ ਹੈ, ਉਹਨਾਂ ਦੇ ਲਈ ਤੁਰੰਤ ਕਾਰਵਾਈ ਕਰਕੇ ਉਹਨਾਂ ਨੂੰ ਜਿਹੜੀ ਇੱਕ ਤੁਰੰਤ ਜਿਹੜੀ ਸਹਾਇਤਾ ਹੈ, ਉਹ ਦਿੱਤੀ ਜਾਣੀ ਚਾਹੀਦੀ ਹੈ। ਅਸੀਂ ਇਹ ਸਮਝਦੇ ਹਾਂ ਵੀ ਸਰਕਾਰ, ਕੇਂਦਰ ਦੀ ਸਰਕਾਰ ਖਾਸ ਤੌਰ 'ਤੇ ਬਹੁਤ ਹੀ ਇਸ ਗੱਲ 'ਤੇ ਘੇਸੜ ਵੱਟੀ ਬੈਠੀ ਹੈ। ਦੂਜੇ ਪਾਸੇ ਪੰਜਾਬ ਦੇ ਲੋਕਾਂ ਦਾ ਜਿਹੜੇ ਆ ਬਾਬੇ ਹੈ ਅੱਡ ਅੱਡ ਤਰ੍ਹਾਂ ਦੇ, ਇਹਨਾਂ ਦੇ ਖਿਲਾਫ ਵੀ ਗੁੱਸਾ ਬਹੁਤ ਸੱਤਵੇਂ ਅਸਮਾਨ 'ਤੇ ਹੈ। ਤੇ ਦੂਜੇ ਜਿਹੜੇ ਕਰਾਮਾਤੀਆਂ ਤੇ ਵੀ ਅਸੀਂ ਆਹ ਕਰ ਸਕਦੇ ਹਾਂ, ਆਹ ਕਰ ਸਕਦੇ ਹਾਂ, ਮੈਂ ਚੁਟਕੀ ਬਣਾ ਕੇ ਆਹ ਕਰ ਦੂੰਗਾ, ਮੈਂ ਆਹ ਕਰ ਦੂੰਗਾ, ਇਹੋ ਜਿਹੇ ਤਾਂਤਰਿਕ ਬਾਬੇ ਸਾਰੇ ਦੇਸ਼ ਦੇ ਵਿੱਚ ਹੀ ਹੈ। ਉਹਨਾਂ ਦੇ ਬਾਰੇ 'ਚ ਸਾਡੇ ਜਿਹੜੇ ਇੱਕ ਕਵੀ ਨੇ ਗੁਰਦਿਆਲ ਰੌਸ਼ਨ ਜੀ, ਉਹਨਾਂ ਨੇ ਕੁਛ ਚਾਰ ਕੁ ਲਾਈਨਾਂ ਲਿਖੀਆਂ ਨੇ। ਉਹ ਕਹਿੰਦਾ, ਕਿੱਥੇ ਨੇ ਸਾਰੇ ਦੇਹਧਾਰੀ, ਕਿੱਥੇ ਨੇ, ਬਾਬੇ ਸਾਧਣੀਆਂ ਵਪਾਰੀ ਕਿੱਥੇ ਨੇ? ਪੂਰਾ ਦੇਸ਼ ਹੜ੍ਹਾਂ 'ਚ ਡੁੱਬਿਆ ਹੋਇਆ, ਸਾਨੂੰ ਜੋ ਜਾਂਦੇ ਸੀ ਤਾਰੀਂ ਕਿੱਥੇ ਨੇ? ਹਾਹਾਕਾਰ ਮੱਚੀ ਹੈ ਹਰ ਥਾਂ ਮੰਦੀ ਹੈ, ਹਾਹਾਕਾਰ ਮੱਚੀ ਹੈ ਹਰ ਥਾਂ ਮੰਦੀ ਹੈ, ਇਹ ਸਭ ਪਾਪ ਦੇ ਅਧਿਕਾਰੀ ਕਿੱਥੇ ਨੇ? ਇਹ ਜੰਤਰ ਮੰਤਰ ਤੰਤਰ ਮਾਰਨ ਕੋਈ ਤਾਂ ਇਸ ਵਤਨ ਦੇ ਪਰਉਪਕਾਰੀ ਕਿੱਥੇ ਨੇ? ਅਖੌਤੀ ਪਰਉਪਕਾਰੀ। ਬੇਚੈਨੀ ਹੈ, ਹਰ ਚਿਹਰਾ ਬੇਰੰਗਾ ਹੈ, ਲਾਲ ਹਰੇ ਤੇ ਭਗਵਾ ਧਾਰੀ ਕਿੱਥੇ ਨੇ? ਅੱਡ ਅੱਡ ਆਪਣੇ ਝੰਡੇ ਲੈ ਕੇ ਜਿਹੜੇ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ ਸਾਰਾ ਸਾਲ, ਟੀਵੀ ਤੇ ਵੀ ਆ ਕੇ ਗੁੰਮਰਾਹ ਕਰਦੇ ਆ, ਕਿੱਥੇ ਨੇ ਉਹ? ਇਹ ਲੋਕਾਂ ਦੀ ਬਾਂਹ ਕਿਉਂ ਨਹੀਂ ਫੜਦੇ? ਇਹ ਕਿਉਂ ਨਹੀਂ ਜੰਤਰ ਮੰਤਰ ਕਰਦੇ? ਇਹਨਾਂ ਦੇ ਉੱਤੇ ਵੱਡੇ ਸਵਾਲ ਕਰਨ ਦੀ ਲੋੜ ਹੈਗੀ ਹੈ ਅੱਜ ਦੇ ਸਮੇਂ 'ਚ ਵੀ। ਸੋ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਜਿਹੜਾ ਆਸਟਰੇਲੀਆ ਹੈ, ਉਹਦੇ ਵਿੱਚ ਕੱਲ੍ਹ ਜਿਹੜੇ ਵਿਦੇਸ਼ਾਂ ਤੋਂ ਲੋਕ ਉੱਥੇ ਜਾ ਕੇ ਵਸੇ ਹੋਏ ਹੈ, ਖਾਸ ਤੌਰ ਤੇ ਭਾਰਤੀ, ਉਹਨਾਂ 'ਚ ਵੱਡੀ ਗਿਣਤੀ ਪੰਜਾਬੀਆਂ ਦੀ ਹੈ, ਉਹਨਾਂ ਦੇ ਵਿਰੁੱਧ ਆਸਟਰੇਲੀਆ ਦੇ ਬਹੁਤੇ ਸ਼ਹਿਰਾਂ 'ਚ, ਬ੍ਰਿਸਬੇਨ, ਸਿਡਨੀ, ਜਿਹੜਾ ਹੈਗਾ ਆਪਣਾ ਮੈਲਬੌਰਨ, ਕੈਨਬਰਾ, ਤਕਰੀਬਨ ਸਾਰੇ ਸ਼ਹਿਰਾਂ ਦੇ ਵਿੱਚ ਬਹੁਤ ਬੜੇ ਬੜੇ ਮੁਜ਼ਾਹਰੇ ਹੋਏ ਵੀ ਇਹਨਾਂ ਨੂੰ ਇੱਥੋਂ ਕੱਢੋ। ਉਹਨਾਂ ਦੇ ਉੱਤੇ ਨਫ਼ਰਤ ਫੈਲਾਉਣ ਵਾਲੇ ਜਿਹੜੇ ਆ ਬੈਨਰ ਵੀ ਉਹਨਾਂ ਨੇ ਫੜੇ ਹੋਏ ਸੀ, ਜਿਹਦੇ ਤੇ ਉਹਨਾਂ ਨੇ ਲਿਖਿਆ ਹੋਇਆ ਸੀ ਵੀ ਇਹਨਾਂ ਨੂੰ ਇੱਥੋਂ ਕੱਢੋ, ਇੱਥੋਂ ਦੇਸ਼ ਦੇ ਵਿੱਚੋਂ। ਤੇ ਇੱਕ ਕੋਈ ਪਾਰਟੀ ਹੈਗੀ ਆ ਵਨ ਨੇਸ਼ਨ ਪਾਰਟੀ, ਉਹਦੀ ਆਗੂ ਵੀ ਜਿਹੜੀ ਪੌਲੀਨ ਹੈਂਸਨ, ਉਹ ਇਹਦੇ ਵਿੱਚ ਸ਼ਾਮਲ ਸੀਗੀ। ਤੇ ਇਹ ਜਿਹੜੇ ਮੁਜ਼ਾਹਰੇ ਇਸ ਕਿਸਮ ਦੇ ਹੈ, ਇਹ ਬਹੁਤ ਵੱਡਾ ਟ੍ਰੈਂਡ ਹੈ ਪਿਛਲੇ ਸਮੇਂ ਤੋਂ। ਯੂਰਪ ਦੇ ਕਈ ਸਾਰੇ ਦੇਸ਼ਾਂ ਦੇ ਵਿੱਚ ਸੱਜੇ ਪੱਖੀ ਪਾਰਟੀਆਂ ਇਸੇ ਕਰਕੇ ਅੱਗੇ ਆ ਰਹੀਆਂ ਨੇ। ਇਟਲੀ ਦੇ ਵਿੱਚ ਤਾਂ ਪ੍ਰਧਾਨ ਮੰਤਰੀ ਬਣ ਗਈ ਇਹੀ ਜਿਹੀ ਜਿਹੜੇ ਇਹੋ ਜਿਹੇ ਨਾਅਰੇ ਲਾਉਣ ਵਾਲੀ ਬੀਬੀ ਹੈ। ਫਰਾਂਸ ਦੇ ਵਿੱਚ ਹਾਲ ਦੀ ਘੜੀ ਉਹਨਾਂ ਨੂੰ ਰੋਕ ਲੱਗੀ ਹੈ, ਪਰ ਉਹ ਫਿਰ ਵੀ ਤੇਜ਼ੀ ਨਾਲ ਵੱਧ ਰਿਹਾ, ਕਿਉਂਕਿ ਨਫ਼ਰਤ ਬਹੁਤ ਤੇਜ਼ੀ ਨਾਲ ਫੈਲਦੀ ਹੈ, ਪਿਆਰ ਹੌਲੀ ਹੌਲੀ ਫੈਲਦਾ ਹੈਗਾ। ਸੋ ਜਿਹੜਾ ਟਰੰਪ ਹੈ, ਇਹ ਤਾਂ ਨਿਰਾ ਨਫ਼ਰਤ ਦਾ ਇੱਕ ਪੂਰਾ, ਜਿਹਨੂੰ ਕਹਿੰਦੇ ਫਾਊਂਟੇਨ ਹੈੱਡ ਹੈ, ਜਾਣੀ ਕਿ ਉਹਦਾ ਪੂਰਾ ਮੁਹਾਣਾ ਹੈ ਵੀ ਇੱਥੋਂ ਤਾਂ ਨਫ਼ਰਤ ਦੇ ਦਰਿਆ ਨਿਕਲਦੇ ਹੈਗੇ। ਸੋ ਉਹ ਅਤੇ ਭਾਰਤ ਦੇ ਵਿੱਚ ਵੀ ਕਿਸੇ ਦੋਸਤ ਨੇ ਆਸਟਰੇਲੀਆ ਦੇ ਸੰਦਰਭ ਦੇ ਵਿੱਚ ਲਿਖਿਆ ਵੀ ਜਿਹੜਾ ਅਖੌਤੀ ਘੁਸਪੈਠੀਆਂ ਦਾ ਨਾਅਰਾ ਦਿੱਤਾ ਜਾ ਰਿਹਾ ਹੈ, ਉਹਦੇ ਨਾਲ ਆਪਣੇ ਦੇਸ਼ ਦੇ ਵਿੱਚ ਦੇਸ਼ ਦੇ ਲੋਕਾਂ ਨੂੰ ਇਹ ਉਸ ਦੇ ਨਾਂ ਦੇ ਉੱਤੇ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਸੋ ਇਹ ਜਿਹੜੀ ਇੱਕੋ ਜਿਹੀ ਨਸਲ ਨੇ ਇਹ ਸਾਰੇ ਅੱਡ ਅੱਡ ਦੇਸ਼ਾਂ ਦੇ ਵਿੱਚ, ਇਹਨਾਂ ਨਸਲਾਂ ਦੇ ਵਿਰੁੱਧ ਦੇਸ਼ ਦੁਨੀਆ ਦੇ ਲੋਕਾਂ ਨੂੰ ਇਹਦੇ ਉੱਤੇ ਖੜ੍ਹਨ ਦੀ ਲੋੜ ਪੈਣੀ ਹੈ। ਚੰਗੀ ਗੱਲ ਇਹ ਹੈ ਕਿ ਆਸਟਰੇਲੀਆ ਦੀ ਸਰਕਾਰ ਦੇ ਜਿਹੜੇ ਪ੍ਰਧਾਨ ਮੰਤਰੀ ਹੈ ਐਂਥਨੀ ਅਲਬਨੀਜ਼ ਤੇ ਹੋਮ ਮਿਨਿਸਟਰ ਨੇ, ਉਹਨਾਂ ਨੇ ਇਹਨਾਂ ਮੁਜ਼ਾਹਰਿਆਂ ਦੀ ਨਿੰਦਿਆ ਕਰੀ ਹੈ ਤੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੁਸੀਂ ਜਿਹੜੇ ਇੱਥੇ ਆਏ ਹੋ ਠੀਕ ਹੈ, ਤੇ ਉਹ ਤੁਸੀਂ ਵੀ ਓਡੇ ਹੀ ਆਸਟ੍ਰੇਲੀਅਨ ਹੋ ਜਿੰਨੇ ਪਹਿਲਾਂ ਦੇ ਹੈਗੇ ਹੈ। ਸੋ ਦੇਖਣ ਵਾਲੀ ਗੱਲ ਇਹ ਹੋਊਗੀ ਕਿ ਇਹ ਨਫ਼ਰਤ ਦੀ ਅੱਗ ਹੋਰ ਨਾ ਭੜਕੇ ਤੇ ਸਾਡੇ ਆਪਣੇ ਦੇਸ਼ 'ਚ ਸਾਨੂੰ ਵੀ ਸੁਚੇਤ ਰਹਿਣ ਦੀ ਲੋੜ ਹੈ। ਸਾਡੇ ਅੱਗਾਂ ਹੋਰ ਤਰ੍ਹਾਂ ਦੀਆਂ ਲਾਈਆਂ ਜਾਂਦੀਆਂ ਨੇ ਕਿ ਜਦੋਂ ਕਿਸੇ ਨੂੰ ਤੁਸੀਂ ਰੁਜ਼ਗਾਰ ਨਹੀਂ ਦਿੰਦੇ ਤਾਂ ਉਹਦਾ ਖਾਤਾ ਕਿਸੇ ਹੋਰ ਦੇ ਖਾਤੇ 'ਚ ਪਾਉਂਦੇ ਹੋ। ਉਹਦੇ ਰੁਜ਼ਗਾਰ ਨਾ ਦੇਣ ਦੇ ਜਿਹੜੇ ਅਸਲੀ ਕਾਰਨ ਨੇ, ਸਾਡਾ ਜਿਹੜਾ ਕੈਪੀਟਲ ਸਿਸਟਮ ਹੈ, ਜਿਹੜਾ ਪੂੰਜੀਵਾਦੀ ਪ੍ਰਬੰਧ ਹੈ, ਉਹਦੇ 'ਤੇ ਉਂਗਲ ਨਹੀਂ ਧਰਨ ਦਿੰਦੇ, ਦੂਜੇ ਪਾਸੇ ਲੋਕਾਂ ਨੂੰ ਆਪਸ 'ਚ ਲੜਾਉਣ ਵਾਲੇ ਪਾਸੇ ਲੈ ਕੇ ਜਾਂਦੇ ਹੈ। ਸੋ ਇਹ ਇੱਕ ਅਗਲੀ ਗੱਲ ਤੁਹਾਡੇ ਨਾਲ ਕਰਨੀ ਸੀ। ਦੋਸਤੋ, ਇੱਕ ਨਫ਼ਰਤ ਦੀ ਗੱਲ ਚੱਲੀ ਹੈ ਤਾਂ ਇੱਕ ਗੱਲ ਕਰ ਲਈਏ ਤੁਹਾਡੇ ਨਾਲ। ਕੈਨਰਾ ਬੈਂਕ ਹੈ ਇੱਕ, ਉਸ ਬੈਂਕ ਦੇ ਵਿੱਚ ਇੱਕ ਜਿਹੜਾ ਰੀਜਨਲ ਮੈਨੇਜਰ ਹੈ ਉਹ ਬਿਹਾਰ ਤੋਂ ਉਹਨੂੰ ਭੇਜਤਾ ਕੇਰਲਾ ਦੇ ਕੋਚੀ ਸ਼ਹਿਰ ਦੇ ਵਿੱਚ। ਕੋਚੀ ਦੀ ਬ੍ਰਾਂਚ ਜਾਂਦੇ ਹੀ ਉਹਨੇ ਦੇਖਿਆ ਵੀ ਉੱਥੇ ਦੀ ਕੈਂਟੀਨ ਦੇ ਵਿੱਚ ਹਫ਼ਤੇ 'ਚ ਕੁਛ ਦਿਨ ਮੈਨਿਊ ਬਣਿਆ ਹੋਇਆ ਵੀ ਅੱਜ ਕੀ ਬਣੂ, ਸੋਮਵਾਰ ਕੀ ਬਣੂ, ਮੰਗਲਵਾਰ ਕੀ ਬਣੂ। ਕੁਛ ਦਿਨ, 2 ਜਾਂ 3 ਦਿਨ ਉਹਨਾਂ ਨੇ ਬੀਫ ਰੱਖੀ ਹੋਈ ਹੈ, ਕਿਉਂਕਿ ਕੇਰਲਾ ਦੇ ਲੋਕ ਖਾਂਦੇ। ਤੇ ਉਹਨੇ ਆਉਂਦੇ ਹੀ ਆਰਡਰ ਕੱਢਤਾ ਵੀ ਇੱਥੇ ਬੀਫ ਬੈਂਕ ਦੇ ਵਿੱਚ ਵੀ ਤੇ ਕੰਟੀਨ 'ਚ ਵੀ ਬਿਲਕੁਲ ਹੀ ਬੀਫ ਨਹੀਂ ਬਣੂਗੀ। ਤਾਂ ਉੱਥੋਂ ਦੇ ਜਿਹੜੇ ਮੁਲਾਜ਼ਮ ਆ ਉਹ ਸਖਤੇ 'ਚ ਆ ਗਏ। ਉਹਨਾਂ ਦੀ ਤਾਂ ਖਾਣ ਪੀਣ ਦੀ ਆਦਤ ਹੈ ਵੀ ਤੈਨੂੰ ਨਹੀਂ ਚੰਗੀ ਲੱਗਦੀ, ਤੂੰ ਆਪਦੇ ਕੈਬਨ 'ਚ ਬਹਿ ਕੇ ਜੋ ਤੂੰ ਖਾਣਾ ਹੈ ਉਹ ਖਾ, ਕੰਟੀਨ 'ਚੋਂ ਚੀਜ਼ ਨਾ ਮੰਗਾ, ਜਾਂ ਕੰਟੀਨ 'ਚੋਂ ਉੱਦਣ ਮੰਗਾ ਲੈ ਜਿੱਦਣ ਉੱਥੇ ਬੀਫ ਨਹੀਂ ਬਣੀ ਹੋਈ, ਜਾਂ ਜਿਹੜੇ ਬੀਫ ਤੋਂ ਬਿਨਾਂ ਕੁਛ ਹੋਰ ਤੂੰ ਖਾਣਾ ਉਹ ਬਣਵਾ ਲੈ, ਪਰ ਲੋਕਾਂ ਦੇ ਖਾਣ ਦਾ ਅਧਿਕਾਰ ਤਾਂ ਨਹੀਂ ਨਾ ਤੂੰ ਰੋਕ ਸਕਦਾ। ਤੈਨੂੰ ਅਧਿਕਾਰ ਹੈ ਬੀਫ ਨਾ ਖਾਣ ਦਾ, ਕਿਸੇ ਦੂਜੇ ਨੂੰ ਅਧਿਕਾਰ ਹੈ ਬੀਫ ਖਾਣ ਦਾ। ਸੋ ਤੇਰੇ ਅਧਿਕਾਰ 'ਤੇ ਕੋਈ ਛਾਪਾ ਨਹੀਂ ਮਾਰਦਾ, ਤੈਨੂੰ ਕੋਈ ਧੱਕੇ ਨਾਲ ਨਹੀਂ ਕਹਿੰਦਾ ਵੀ ਤੂੰ ਜ਼ਰੂਰ ਖਾ, ਤੇ ਤੂੰ ਉਹਨਾਂ ਨੂੰ ਧੱਕੇ ਨਾਲ ਕਿਵੇਂ ਕਹਿ ਸਕਦਾ? ਸੋ ਉਹਨਾਂ ਨੇ ਹੜਤਾਲ ਕਰਕੇ ਬਾਹਰ ਬੈਂਕ ਦੇ ਪਾਸੇ, ਹੜਤਾਲ ਨਹੀਂ ਕੀਤੀ ਜਿਹੜੀ ਛੁੱਟੀ ਦੇ ਟਾਈਮ 'ਤੇ, ਉਹਨਾਂ ਨੇ ਬੀਫ ਪਰੌਂਠਾ ਪਾਰਟੀ ਕੀਤੀ ਤੇ ਨਾਅਰੇ ਲਾਏ, ਪ੍ਰੋਟੈਸਟ ਕੀਤਾ ਵੀ ਸਾਡੇ ਖਾਣ ਪੀਣ ਦੀਆਂ ਆਦਤਾਂ 'ਤੇ ਤੂੰ ਐਦਾਂ ਪਾਬੰਦੀਆਂ ਨਹੀਂ ਲਾ ਸਕਦਾ। ਸੋ ਇਹ ਵੀ ਇੱਕ ਗੱਲ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਕਰਨੀ ਹੈ ਦੋਸਤੋ ਸਾਂਝੀ, ਤੇ ਉਹ ਇਹ ਹੈ ਕਿ ਇਜ਼ਰਾਈਲ ਜਿਹੜਾ ਹੈ ਉਹਨੇ ਫੈਸਲਾ ਕਰ ਲਿਆ ਵੀ ਅਸੀਂ ਜਿਹੜਾ ਫਲਸਤੀਨ ਦੇ ਦੋ ਇਲਾਕੇ, ਇੱਕ ਵੈਸਟ ਬੈਂਕ ਹੈ, ਇੱਕ ਗਾਜ਼ਾ ਹੈ। ਜਿਹੜਾ ਵੈਸਟ ਬੈਂਕ ਹੈ ਉੱਥੋਂ ਫਲਸਤੀਨ ਦਾ ਅੱਜ ਕੱਲ੍ਹ ਦਾ ਜਿਹੜਾ ਰਾਸ਼ਟਰਪਤੀ ਹੈ ਉਹਦਾ ਵੀਜ਼ਾ ਕੈਂਸਲ ਕਰ ਦਿੱਤਾ ਅਮਰੀਕਾ ਨੇ, ਵੀ ਉਹ ਉੱਥੇ ਆਵੇ ਹੀ ਨਾ, ਕਿਉਂਕਿ ਉੱਥੇ 4 ਦੇਸ਼ਾਂ ਨੇ ਫਲਸਤੀਨ ਨੂੰ ਮਾਨਤਾ ਦੇਣੀ ਹੈ ਬਕਾਇਦਾ ਇੱਕ ਵੱਖਰੇ ਮੁਲਕ ਵਜੋਂ। ਬਹੁਤ ਸਾਰੇ ਮੁਲਕਾਂ ਨੇ ਪਹਿਲਾਂ ਦਿੱਤੀ ਹੋਈ ਹੈ, ਕੁਛ ਹੋਰ ਰਹਿੰਦੇ ਸੀ ਜਿਹੜੇ ਉਹ ਦੇਣਾ ਚਾਹੁੰਦੇ ਆ ਕੁਛ।
ਇਜ਼ਰਾਈਲ ਨੇ ਫੈਸਲਾ ਕਰ ਲਿਆ ਵੀ ਇਹ ਜਿਹੜਾ ਪੱਛਮੀ ਕਿਨਾਰਾ ਹੈ, ਵੈਸਟ ਬੈਂਕ ਹੈ, ਇਹਨੂੰ ਮੈਂ ਆਪਣੇ ਵਿੱਚ ਹੀ ਮਿਲਾ ਲੈਣਾ, ਮੁੱਦਾ ਹੀ ਮੁੱਕ ਜੂਗਾ। ਇੱਧਰ ਨੂੰ ਤੁਰਿਆ ਹੋਇਆ ਹੈ ਤੇ ਅਮਰੀਕਾ ਉਹਦੀ ਇਸ ਤਰ੍ਹਾਂ ਮਦਦ ਕਰ ਰਿਹਾ ਹੈ। ਤੀਜਾ, ਅਮਰੀਕਾ ਚਾਹ ਰਿਹਾ ਵੀ ਇੱਥੋਂ ਵਾਲੇ ਬੰਦਿਆਂ ਨੂੰ ਸ਼ਿਫਟ ਕਰਕੇ ਕਿਤੇ ਹੋਰ ਭੇਜ ਦਈਏ, ਸਾਰਾ ਹੀ ਕਾਬੂ ਕਰ ਲਈਏ ਗਾਜ਼ਾ ਵਾਲਾ ਏਰੀਆ ਵੀ ਇਸ ਤਰ੍ਹਾਂ ਦਾ। ਤੋ ਸਾਡਾ ਭਾਰਤ ਇਹਨਾਂ ਗੱਲਾਂ ਦੇ ਉੱਤੇ ਚੁੱਪ ਹੈ। ਗਾਂਧੀ ਦਾ ਦੇਸ਼, ਬੁੱਧ ਦਾ ਦੇਸ਼, ਮੋਦੀ ਜਿਨ੍ਹਾਂ ਦਾ ਪ੍ਰਚਾਰ ਕਰਦਾ ਜਾ ਕੇ, ਉਹ ਇਹਨਾਂ ਗੱਲਾਂ ਦੇ ਉੱਤੇ ਚੁੱਪ ਹੈ। ਤੇ ਨਾਲ ਦੂਜੀ ਖਬਰ ਇਹ ਵੀ ਆਈ ਹੈ ਵੀ ਉਸ ਗਾਜ਼ਾ ਦੇ ਏਰੀਏ ਦੇ ਵਿੱਚ 55,000 ਗਰਭਵਤੀ ਔਰਤਾਂ ਤੇ ਬੱਚਿਆਂ ਨੂੰ ਦੁੱਧ ਪਿਆਉਣ ਵਾਲੀਆਂ ਮਾਵਾਂ ਜਿਹੜੀਆਂ ਨੇ, ਉਹ ਭੁੱਖਮਰੀ ਦਾ ਸ਼ਿਕਾਰ ਨੇ। ਉਹਨਾਂ ਨੂੰ ਬਹੁਤ ਵੱਡੀ ਪੱਧਰ ਦੇ ਉੱਤੇ ਕੁਪੋਸ਼ਣ ਹੈ। ਤੇ ਇੱਕ ਚੰਗੀ ਗੱਲ ਇਹ ਹੈ, ਪਤਾ ਨਹੀਂ ਹੁਣ ਸਫਲ ਹੁੰਦੇ ਆ ਜਾਂ ਨਹੀਂ ਹੁੰਦੇ, ਪਹਿਲਾਂ ਵੀ ਗ੍ਰੇਟਾ ਥਨਬਰਗ ਤੇ ਹੋਰ ਦੇਸ਼ ਦੀਆਂ ਪ੍ਰੋਮੀਨੈਂਟ ਜਿਹੜੀਆਂ ਹਸਤੀਆਂ ਨੇ, ਉਹਨਾਂ ਨੇ ਇੱਕ ਕਰੂਜ਼ ਕਰਕੇ ਰਾਹਤ ਸਮੱਗਰੀ ਲੈ ਕੇ ਗਏ ਸੀ ਗਾਜ਼ਾ ਦੇ ਵਿੱਚ। ਹੁਣ ਫੇਰ ਉਹ 20 ਕਿਸ਼ਤੀਆਂ ਜਿਹੜੀਆਂ ਨੇ, ਉਹਨਾਂ ਨੇ ਬਾਰਸੀਲੋਨਾ ਤੋਂ ਗਾਜ਼ਾ ਨੂੰ ਭੇਜੀਆਂ ਨੇ ਸਮੁੰਦਰੀ ਰਸਤੇ ਦੇ ਉੱਤੇ। 20 ਕਿਸ਼ਤੀਆਂ ਦੇ ਵਿੱਚ ਉਹ ਰਾਹਤ ਸਮੱਗਰੀ ਹੈ। ਗ੍ਰੇਟਾ ਥਨਬਰਗ ਖੁਦ ਵੀ ਉਹਦੇ ਵਿੱਚ ਜਾ ਰਹੀ ਹੈ। ਪਹਿਲਾਂ ਉਹਨਾਂ ਨੂੰ ਜਾਣ ਨਹੀਂ ਸੀ ਦਿੱਤਾ, ਹੋਰ ਵੀ ਕਈ ਗਏ ਸੀਗੇ, ਉਹਨਾਂ ਨੂੰ ਜਾਣ ਨਹੀਂ ਸੀ ਦਿੱਤਾ, ਰੋਕ ਲਿਆ ਸੀਗਾ, ਕਈਆਂ ਨੂੰ ਫੜ ਲਿਆ ਸੀ। ਤੇ ਉਹ ਕਹਿੰਦੇ ਵੀ ਸਾਨੂੰ ਸਾਡੀ ਜਾਨ ਦੀ ਪਰਵਾਹ ਨਹੀਂ, ਅਸੀਂ ਇਹਨਾਂ ਬੰਦਿਆਂ ਨੂੰ ਮਰਨ ਨਹੀਂ ਦੇਣਾ ਚਾਹੁੰਦੇ। ਤੇ ਇਹ ਬਹੁਤ ਵੱਡਾ ਸਿਗਨਲ ਹੈ, ਜੇ ਭਾਰਤ ਵਰਗੇ ਦੇਸ਼ ਇਸ ਗੱਲ ਦੇ ਉੱਤੇ ਕਰਨ ਤਾਂ ਹੋਰ ਹਵਾ ਮਿਲ ਸਕਦੀ ਹੈ ਇਸ ਗੱਲ ਨੂੰ, ਇਜ਼ਰਾਈਲ ਦਾ ਨੱਕ 'ਚ ਦਮ ਕਰਿਆ ਜਾ ਸਕਦਾ ਹੈ। ਪਰ ਇਹ ਤਾਂ ਚੋਰ ਤੇ ਕੁੱਤੀ ਰਲੇ ਹੋਏ ਹੈ ਨਾ ਅਸਲ 'ਚ। ਮਾੜੀ ਗੱਲ ਇਹ ਹੈ, ਅਮਰੀਕਾ ਨਾਲ 50 ਸਾਡੀਆਂ ਲਾਗ ਡਾਟਾਂ ਹੁਣ ਹੋ ਗਈਆਂ, ਹੁਣ ਆ ਟੈਰਿਫ ਦੇ ਮਸਲੇ ਤੇ, ਪਰ ਅਸੀਂ ਇੱਕੋ ਜਿਹੀ ਸੋਚ ਰੱਖਦੇ ਹਾਂ ਇਸ ਗਾਜ਼ਾ ਦੇ ਮਸਲੇ ਦੇ ਉੱਤੇ। ਸੋ ਅਸੀਂ ਸਮਝਦੇ ਹਾਂ ਵੀ ਜਿਹੜਾ ਚੀਨ ਤੇ ਭਾਰਤ ਦੇ ਵਿੱਚ ਕਾਂਗਰਸ ਪਾਰਟੀ ਨੂੰ ਬੜਾ ਦਰਦ ਹੋ ਰਿਹਾ, ਬੜੇ ਬਿਆਨ ਆ ਰਹੇ ਹੈ, ਤੇ ਬਹੁਤ ਸਾਰੇ ਹੋਰ ਜਿਹੜੇ ਹੈ ਪੱਤਰਕਾਰ, ਜਿਹੜੇ ਇੰਡੀਪੈਂਡੈਂਟ ਪੱਤਰਕਾਰ ਨੇ, ਉਹ ਵੀ ਇਹਨਾਂ ਤੇ ਕਿੰਤੂ ਪਰੰਤੂ ਕਰਦੇ ਹੈ। ਪਰ ਸਾਨੂੰ Sangram TV ਨੂੰ ਇਹ ਲੱਗਦਾ ਹੈ ਕਿ ਸਾਡੀ ਪੱਕੀ ਠੱਕੀ ਰਾਏ ਹੈ ਕਿ ਭਾਰਤ ਨੂੰ ਆਪਣੇ ਸਾਰੇ ਗੁਆਂਢੀਆਂ ਦੇ ਨਾਲ, ਚੀਨ, ਪਾਕਿਸਤਾਨ, ਬੰਗਲਾਦੇਸ਼, ਆਪਣਾ ਦੂਜਾ ਸ਼੍ਰੀਲੰਕਾ, ਮਿਆਂਮਾਰ, ਨੇਪਾਲ, ਸਾਰਿਆਂ ਦੇ ਨਾਲ ਜਿਹੜੀਆਂ ਵੀ ਸਾਡੇ ਮੁੱਦੇ ਹੈਗੇ ਆ, ਉਹਨਾਂ ਨੂੰ ਗੱਲਬਾਤ ਦੇ ਨਾਲ ਨਜਿੱਠਣਾ ਚਾਹੀਦਾ ਹੈ। ਜਦੋਂ ਤੁਸੀਂ ਗੱਲਬਾਤ ਨਾ ਕਰਕੇ ਦੁਸ਼ਮਣੀਆਂ ਪੈਦਾ ਕਰਦੇ ਹੋ ਤਾਂ ਤੁਹਾਡੀ ਜਿਹੜੀ ਆਪਣੀ ਸਟੇਟਸਮੈਨਸ਼ਿਪ ਹੈ, ਉਹਦੇ ਉੱਤੇ ਪ੍ਰਸ਼ਨ ਆਉਂਦੇ ਹੈ। ਅਸੀਂ ਸਮਝਦੇ ਹਾਂ ਜਿਹੜੀ ਮੋਦੀ ਤੇ ਸ਼ੀ ਦੀ ਮੀਟਿੰਗ ਹੋਈ ਹੈ SCO ਦੇ ਬਹਾਨੇ, ਉਹ ਇੱਕ ਚੰਗਾ ਸ਼ਗਨ ਹੈ। ਦੋਨੇ ਦੇਸ਼ਾਂ ਦੇ ਵਿੱਚ ਦੁਸ਼ਮਣੀ ਘਟਣੀ ਚਾਹੀਦੀ ਹੈ, ਨੇੜੇ ਆਉਣਾ ਚਾਹੀਦਾ ਹੈ, ਵਪਾਰ ਵਧਣਾ ਚਾਹੀਦਾ ਹੈ। ਅਸੀਂ ਤਾਂ ਪਾਕਿਸਤਾਨ ਬਾਰੇ ਵੀ ਇਸ ਗੱਲ ਨਾਲ ਤਾਂ ਅਸੀਂ ਪੱਕੀ ਤਰ੍ਹਾਂ ਸਹਿਮਤ ਹਾਂ ਵੀ ਕਿਸੇ ਤੀਜੀ ਧਿਰ ਦੀ ਕੋਈ ਵਿਚੋਲਗੀ ਦੀ ਲੋੜ ਨਹੀਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਰਿਸ਼ਤਿਆਂ ਨੂੰ ਸੁਧਾਰਨ ਦੇ ਲਈ। ਜੇ ਟਰੰਪ ਕਹਿੰਦਾ ਤਾਂ ਅਸੀਂ ਉਹਦੀ ਨਿੰਦਿਆ ਕਰਦੇ ਹਾਂ ਤੇ ਮੋਦੀ ਨੂੰ ਖੁਦ ਕਹਿਣੀ ਚਾਹੀਦੀ ਹੈ ਗੱਲ, ਪਰ ਮੋਦੀ ਤਾਂ ਉਹਦੇ ਥੱਲੇ ਲੱਗਿਆ ਹੋਇਆ। ਅਸੀਂ ਇਸ ਗੱਲ ਦੇ ਉੱਤੇ ਹਾਂ, ਸਾਨੂੰ ਭਾਰਤ ਸਰਕਾਰ ਦਾ ਇਹ ਸਟੈਂਡ ਸਮਝ ਨਹੀਂ ਆਉਂਦਾ ਵੀ ਚੀਨ ਨਾਲ ਵੀ ਤੁਹਾਡੀ ਝੜਪ ਹੋਈ, ਚੀਨ ਨਾਲ ਆਪਾਂ ਗੱਲਬਾਤ ਰਾਹੀਂ ਮਸਲਾ ਨਜਿੱਠ ਰਹੇ ਹਾਂ, ਚੰਗੀ ਗੱਲ, ਅਸੀਂ welcome ਕਰਦੇ ਹਾਂ। ਕਾਂਗਰਸ ਨਾ ਕਰੇ ਵੱਖਰੀ ਗੱਲ, ਅਸੀਂ ਕਿਹੜਾ ਕਾਂਗਰਸੀ ਹਾਂ। ਦੂਜਾ, ਪਾਕਿਸਤਾਨ ਦੇ ਨਾਲ ਜੇ ਅਸੀਂ ਗੱਲ ਵੀ ਨਹੀਂ ਕਰਨੀ, ਅਸੀਂ ਇੱਕ ਦੂਜੇ ਦੇ ਜਿਹੜੇ ਵਫਦ ਇੱਕ ਦੂਜੇ ਦੇ ਆਉਂਦੇ ਜਾਂਦੇ ਆ, ਉਹਨਾਂ ਤੇ ਵੀ ਰੋਕਾਂ ਰੁਕਾਵਟਾਂ ਨੇ ਸਾਡੀਆਂ, ਤੇ ਅਸੀਂ ਗੱਲ ਵੀ ਨਹੀਂ ਕਰਨੀ, ਤੀਜੀ ਧਿਰ ਦੀ ਵਿਚੋਲਗੀ ਨਹੀਂ ਮੰਨਣੀ, ਫਿਰ ਗੱਲ ਕਦੋਂ ਹੋਊਗੀ? ਕੀ ਇਕੱਲਾ ਲੜ ਕੇ ਹੀ ਗੱਲਾਂ ਕਰਾਂਗੇ? ਕੀ ਹਥਿਆਰ ਹੀ ਉਸ ਗੱਲ ਦਾ ਹੱਲ ਨੇ? ਬਿਲਕੁਲ ਨਹੀਂ। ਜੰਗੀ ਮਾਹੌਲ ਖਤਮ ਹੋਣਾ ਚਾਹੀਦਾ ਹੈ। ਇੱਕ ਮਾਹੌਲ ਜਿਹਦੇ 'ਚ ਗੱਲਾਂ ਬਾਤਾਂ ਹੋਣ, ਉਸ ਦੇ ਰਾਹੀਂ ਇਹਨਾਂ ਮਸਲਿਆਂ ਦੇ ਹੱਲ ਕੱਢਣੇ ਚਾਹੀਦੇ ਆ। ਗੱਲ ਅਸੀਂ ਕਰਨੀ ਨਹੀਂ, ਤੀਜੀ ਧਿਰ ਦੀ ਵਿਚੋਲਗੀ ਅਸੀਂ ਮੰਨਣੀ ਨਹੀਂ, ਜਿਹੜੀ ਕਿ ਨਹੀਂ ਮੰਨਣੀ ਚਾਹੀਦੀ, ਤੇ ਫਿਰ ਇਹ ਮਸਲਾ ਕਿੱਦਾਂ ਹੱਲ ਹੋਊਗਾ? 24 ਘੰਟੇ ਮਿਜ਼ਾਈਲਾਂ ਤਾਣ ਕੇ ਰੱਖਾਂਗੇ, ਕੋਈ ਕਦੇ ਉਹ ਚਲਾ ਦੇਣ ਜਾਂ ਅਸੀਂ ਚਲਾ ਦਈਏ, ਕੋਈ ਵੀ ਚਲਾ ਦੇ। ਕੀ ਅਸੀਂ ਲੋਕਾਂ ਨੂੰ ਮਰਵਾ ਕੇ ਖੁਸ਼ ਹਾਂ? ਦੋਸਤ ਜਿਹੜੇ ਗੁਆਂਢੀ ਹੈ ਉਹਨਾਂ ਦੇ ਨਾਲ ਜੇ ਬਹੁਤੀ ਮਿੱਤਰਤਾ ਨਹੀਂ ਤਾਂ ਘੱਟੋ ਘੱਟ ਦੁਸ਼ਮਣੀ ਤਾਂ ਨਾ ਰੱਖੀ ਜਾਵੇ। ਇਹ ਸਾਨੂੰ ਅਸੀਂ ਕਹਿਣਾ ਚਾਹੁੰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।